ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਊਜ਼ ਇੰਡੀਆ, ਲੋਕਤੰਤਰ ਦੀ ਆਵਾਜ਼। ਗੱਲ ਕਰਾਂਗੇ ਲੁਧਿਆਣੇ ਸ਼ਹਿਰ ਦੀ ਪ੍ਰਤਾਪ ਚੌਂਕ ਵਿਖੇ ਡੰਪ ਵਿਖੇ ਮੌਜੂਦ ਹਾਂ ਤੇ ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਜਦ ਕਿ ਅ, ਡੰਪ ਦੇ ਮੁਲਾਜ਼ਮਾਂ ਵੱਲੋਂ ਕਿਹਾ ਜੇ- ਕਿਹਾ ਗਿਆ ਵਾ ਵੀ ਇੱਥੇ ਛੁੱਟੀ ਦਾ ਮਾਹੌਲ ਹੈ, ਜਿਹੜਾ ਛੁੱਟੀ ਹੈ। ਆ ਇੱਕ ਤਸਵੀਰ ਆ ਦੇਖਣ ਨੂੰ ਮਿਲ ਰਹੀ ਹੈ ਜਿੱਥੇ ਡੰਪ ਦੇ ਉੱਤੇ ਆ ਪੂਜਾ ਅਰਚਨਾ ਹੋ ਰਹੀ ਆ ਵਾ ਬਾਬਾ ਵਿਸ਼ਵਕਰਮਾ ਦੀ। ਤੁਸੀਂ ਦਿਖਾ ਰਹੇ ਹੋ ਛੁੱਟੀ ਦਾ ਮਾਹੌਲ ਆ, ਰੇੜੀਆਂ ਪੂਰੀਆਂ, ਕੂੜਾ ਦੇ ਡੰਪ ਆ। ਆ ਤੁਸੀਂ ਦੇਖ ਸਕਦੇ ਹੋ ਕੂੜੇ ਡੰਪ ਆ, ਪੂਜਾ ਵਗੈਰਾ ਹੋ ਰਹੀ ਆ, ਛੁੱਟੀ ਦਾ ਮਾਹੌਲ ਆ। ਛੁੱਟੀ ਹੈ ਜੀ ਅੱਜ ਇੱਥੇ? ਤੁਸੀਂ ਦੱਸੋ, ਛੁੱਟੀ ਹੈ?
ਕੀ ਪਤਾ ਹੁਣ ਅਸੀਂ ਕੂੜਾ ਕਿੱਥੇ ਲੈ ਕੇ ਜਾਈਏ?
ਪਰ ਇਹ-
ਬਾਹਰ ਪੂਜਾ ਹੋ ਗਈ, ਹੁਣ ਖੁਲਾ ਦੇਣਾ ਇਹ, ਕੀ ਕਰੀਏ ਹੁਣ ਅਸੀਂ?
ਉਹ ਤਾਂ ਕਹਿੰਦੇ ਛੁੱਟੀ ਹੈ ਜੀ, ਅੱਜ ਨਹੀਂ ਖੁੱਲਣਾ ਹੈ।
ਕੀ ਪਤਾ, ਉਹ ਕਹਿੰਦੇ ਆ, ਜੇ ਕਹਿ ਦੇਵੇ ਉੱਤੋਂ ਤਾਂ ਫਿਰ ਖੋਲੀ ਜਾਊਗਾ।
ਚਲੋ ਜੀ, ਆਹ ਦੇਖੋ ਜੀ ਕੂੜੇ ਦੀਆਂ ਰੇੜੀਆਂ ਰੇੜੀਆਂ ਖੜੀਆਂ ਵਾ।
ਰੇੜੀਆਂ ਲੱਗ
ਆ ਇੱਕ ਤਸਵੀਰ ਆ, ਤੁਸੀਂ ਦੇਖ ਸਕਦੇ ਹੋ ਛੁੱਟੀ ਦੇ ਹੋਣ ਦੇ ਬਾਵਜੂਦ ਵੀ ਆ ਛੁੱਟੀ ਆ। ਆ ਇੱਥੇ ਜਿਹੜੇ ਆ ਆਹ ਕੂੜਾ ਦੇ ਢੇਰ ਆ ਜਿਹੜੇ। ਕੀ ਨਾਮ ਆ ਤੁਹਾਡਾ ਜੀ?
ਮਦਨ ਲਾਲ।
ਤੇ ਅੱਜ ਛੁੱਟੀ ਆ?
छुट्टी है, तीन दिन हो गए, फिर भी काम तो गंदगी करके।
ਸਰਕਾਰੀ ਸਰਕਾਰੀ ਬੰਦੇ ਤਾਂ ਬੁਲਾਏ ਹੋਏ ਆ।
ਸਾਰੇ ਬੁਲਾਏ ਹੈ ਜੀ, ਗੰਦਗੀ ਕੱਲ।
ਤੇ ਇੱਥੇ ਕੋਈ ਛੁੱਟੀ ਹੈ?
ਇੱਥੇ ਕੂੜਾ ਸੁੱਟਣ ਦੀ ਛੁੱਟੀ ਹੈ।
ਇੱਥੇ ਛੁੱਟੀ ਹੈਗੀ, ਬਾਕੀ ਕਿਸੇ ਦੀ ਛੁੱਟੀ ਨਹੀਂ ਹੈਗੀ।
ਅੱਛਾ ਜੀ।
ਹਾਂ, ਇਹ ਤਾਂ ਸਾਰਾ ਗਾ- ਇਹ ਗੰਦਗੀ ਚੱਕ ਯਾਰ ਸਾਰੀ ਜ਼ਿੰਦਗੀ।
ਸੁਪਰਵਾਈਜ਼ਰ ਕੀ ਹੈ ਨਾਮ ਤੁਹਾਡਾ ਸੁਪਰਵਾਈਜ਼ਰ?
ਪਤਾ ਨਹੀਂ ਜੀ ਸਾਰਾ ਸੁਪਰਵਾਈਜ਼ਰ ਦਾ।
ਸਾਰੇ ਸੁਪਰਵਾਈਜ਼ਰ ਹੀ ਬਣੇ ਹੋਏ ਆ।
ਬੁਲਾਈ ਸੁਪਰਵਾਈਜ਼ਰ ਨੂੰ, ਜਲਦੀ ਬੁਲਾ।
ਜਿਹੜਾ ਵੀ ਦੇਖੇ ਹੋਏ ਆ ਇੱਥੇ ਮੈਂ
ਬਹੁਤ ਪਰੇਸ਼ਾਨ ਹੋਏ ਜੀ, ਸਾਰੀ ਜਨਤਾ ਬਹੁਤ ਪਰੇਸ਼ਾਨ ਆ ਜੀ।
ਇਹ ਕੂੜੇ ਦੀ ਦੇਖੋ, ਇਹ ਫੈਕਟਰੀ ਬੰਦ ਪਈ ਹੈ।
ਦਿਨ ਤਿਉਹਾਰ ਹੈਗੇ ਲੋਕੀ।
ਸਾਰੇ ਡੱਬੇ ਭਰੇ ਪਏ।
ਅਗਲੇ ਬੋਲਦੇ।
ਕਹਿੰਦੇ ਅਹ, ਖਰਾਬ ਹੋ ਜਾਂਦੇ, ਖਰਾਬ ਕਿੱਦਾਂ ਹੋ ਜਾਂਦੇ ਸਾਰੇ? ਜਦੋਂ ਕੰਪਨੀ ਨੇ ਠੇਕਾ ਲਿਆ, ਖਰਾਬ ਹੋਣਗਾ ਸਹੀ ਹੋਣਗਾ ਲਿਆ। ਹੈਂ, ਜਦੋਂ ਸਾਰੀ ਸਹੀ ਹੋ ਗਈ ਤਾਂ ਪਰੇਸ਼ਾਨੀ ਕਿਸੇ ਨੂੰ ਨਹੀਂ ਹੋਣੀ।
ਮਸ਼ੀਨਾਂ ਇੰਨੀਆਂ ਖੜੀਆਂ ਮਸ਼ੀਨ ਖਰਾਬ ਹੋ
ਸਾਰੀ ਦੁਨੀਆ ਪਰੇਸ਼ਾਨ ਹੋਈ। ਦੇਖੋ ਰੇੜੇ ਕਿੰਨੇ ਲੱਗੇ ਰਹਿੰਦੇ, ਅੱਜ ਤੋਂ ਘੱਟ ਹੈਗੇ ਪਰ
ਤੇ ਜਾਣਾ ਵਾ ਹੁਣ ਮੈਂ ਕਿੱਦਾਂ ਜਾਵਾਂ?
ਹਾਂਜੀ।
ਕਿਰਿਆ ਤੇ ਜਾਣਾ, ਮੇਰੇ ਮੁੰਡੇ ਦੀ ਸੱਸ ਮਰ ਗਈ ਹੈ, ਕਿੱਦਾਂ ਜਾਵਾਂ? ਬਾਰਾਂ ਵਜੇ ਤੋਂ ਇੱਕ ਤੋਂ ਦੋ ਵਜੇ ਤੱਕ।
ਤੁਸੀਂ ਵੀ ਛੁੱਟੀ ਮਨਾਓ ਤੁਸੀਂ। ਕੀ
ਛੁੱਟੀ ਮਨਾਈਏ ਫਿਰ ਇਹ ਰੇੜਾ ਸਾਡਾ ਨਹੀਂ ਇੱਥੇ ਖੜਾ।
ਇਹ ਇਹ ਦੋ ਦੋ ਦਿਨ ਹੋ ਜਾਂਦੇ ਇੱਥੇ, ਫਿਰ ਸਾਨੂੰ ਭੜਕਾਉਂਦੇ ਵੀ ਤੁਸੀਂ ਕੀ ਕਰਦੇ ਆ, ਹੈ ਕੂੜਾ ਨਹੀਂ ਚੱਕਦੇ।
ਇੱਥੇ ਖੜੇ ਨੂੰ ਰੇੜੇ
ਅਸੀਂ ਤਾਂ ਸ਼ਿਕਾਇਤ ਕਰਦੇ ਆ ਲੋਕੀ ਤਾਂ ਵਾਰਡ ਵਾ- ਜਿਹੜੇ ਵਾਰਡ ਦੇ ਮੈਂਬਰ ਨੇ ਉਹ ਕਰਦੇ ਸਾਰੇ ਸ਼ਿਕਾਇਤ ਵੀ ਤੁਸੀਂ ਕੂੜਾ ਕਿਉਂ ਨਹੀਂ ਚੱਕਦੇ? ਅਸੀਂ ਕੀ ਕਹੀਏ ਵੀ ਕੂੜਾ ਕਿੱਥੇ ਸੁੱਟੇ ਸੀ, ਕਰ ਲੈ ਜਾ ਅਸੀਂ ਆਪਣੇ ਕੂੜਾ। ਵਾਰਡ ਪੂਰਾ ਹੈਗਾ, ਦਸ ਵਾਰਡ
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਜਿੱਥੇ ਕਿ ਸਮੁੱਚਾ ਭਾਰਤ ਇੱਕ ਛੁੱਟੀ ਮਨਾ ਰਿਹਾ ਵਾ, ਉੱਥੇ ਤਸਵੀਰ ਦੇਖਣ ਨੂੰ ਮਿਲ ਰਹੀ ਆ ਮੁਲਾਜ਼ਮਾਂ ਨੂੰ, ਹੈਲਥ ਬ੍ਰਾਂਚ ਦੇ ਮੁਲਾਜ਼ਮਾਂ ਨੂੰ। ਲੁਧਿਆਣਾ ਨਗਰ ਨਿਗਮ ਦੀ ਇੱਕ ਵੱਡੀ ਖਬਰ ਆ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ, ਨਗਰ ਨਿਗਮ ਦੇ ਜਿਹੜੇ ਹੈਲਥ ਬ੍ਰਾਂਚ ਨਾਲ ਸੰਬੰਧਿਤ ਜਿਹੜੇ ਮੁਲਾਜ਼ਮ ਆ, ਸ- ਅਹ ਸਫਾਈ ਨੂੰ ਲੈ ਕੇ ਜਿਹੜਾ ਕੂੜੇ ਦਾ ਜਿਹੜੇ ਢੇਰ ਆ ਉਹ ਉਹ ਚੁੱਕਦੇ ਆ ਘਰਾਂ ਚੋਂ ਤੇ ਜਿਹੜਾ ਇੱਥੇ ਕੂੜਾ ਡੈਂਪ ਤੇ ਆ ਕੇ ਇੱਥੇ ਸਟੋਰ ਕੀਤਾ ਜਾਂਦਾ ਤੇ ਵੱਖਰੇ ਵੱਖਰੇ ਯੂਜ਼ਸ ਲਈ ਇੱਥੋਂ ਹੀ ਜਾਂਦਾ ਵਾ ਕਿਤੇ ਵੀ। ਜੋ ਵੀ ਆ, ਅੱਜ ਤਸਵੀਰ ਦੇਖਣ ਨੂੰ ਮਿਲ ਰਹੀ ਆ ਬਾਬਾ ਵਿਸ਼ਵਕਰਮਾ ਦੇ, ਜਿੱਥੇ ਛੁੱਟੀ ਦਾ ਅਹ, ਅਹ, ਸਰਕਾਰ ਐਲਾਨ ਵੀ ਕਰਦੀ ਆ, ਪਰ ਉੱਥੇ ਦੂਜੇ ਪਾਸੇ ਤਸਵੀਰ ਦੇਖ ਦੇਖਣ ਨੂੰ ਮਿਲ ਰਹੀ ਆ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਵੀ ਸਾਡੇ ਨਾਲ ਆਣ ਆ ਦਿਖਾਣ ਜੀ। ਇਹ ਮ- ਇਹ ਟਰੱਕਾਂ ਦੇ ਅੰਦਰ ਸਰਕਾਰੀ ਆ ਜਿਹੜੇ ਤੰਤਰ ਦੀ ਆ ਇਹ ਇਹ ਪੂਜਾ ਅਰਚਨਾ ਜਿਹੜੀ ਹੋ ਰਹੀ ਆ ਬਾਬਾ ਵਿਸ਼ਵਕਰਮਾ ਜੀ ਨੂੰ ਲੈ ਕੇ। ਇਹ ਡੰਪ ਦੀ ਵੀ ਤਸਵੀਰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਦੇਖੋ ਪੂਜਾ ਅਰਚਨਾ ਜਿੱਥੇ ਬਾਬਾ ਵਿਸ਼ਵਕਰਮਾ ਜੀ ਦੀ ਜਿਹੜੀ ਪੂਜਾ ਵਾ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਥੋੜਾ ਹੋਰ ਅੱਗੇ ਆਉਣ ਤੇ ਆਪ ਜਿਹੜੀ ਤਸਵੀਰ ਆ ਇਹ ਇਹ ਦਿਖਾਈ ਜਾਵੇ। ਤੁਸੀਂ ਦੇਖ ਸਕਦੇ ਹੋ ਬਖੂਬੀ ਜਿਹੜੀ ਇਹ ਤਸਵੀਰ ਆ, ਇਹ ਜਿਹੜੀ ਆ ਡੰਪ ਦੀ ਇਹ ਇਹ ਤਸਵੀਰ ਨਜ਼ਰ ਆ ਰਹੀ ਆ। ਇਹ ਡੰਪ ਦੇ ਉੱਤੇ ਪੂਜਾ ਅਰਚਨਾ ਤਾਂ ਹੋ ਰਹੀ ਆ, ਪਰ ਆ ਜਿਹੜੇ ਆ ਆ ਦੇਖੋ ਜੀ, ਡੰਪ ਇਸ ਤਰ੍ਹਾਂ ਹੀ ਭਰਿਆ ਕੂੜੇ ਦੇ ਨਾਲ। ਪਰ ਇੱਕ ਤਸਵੀਰ ਇਹ ਵੀ ਸਾਹਮਣੇ ਆਈ ਆ, ਜਿਹੜੇ ਰੇੜੇ ਆ, ਰੇੜੇ ਅੰਦਰ ਖੜੇ ਹੋਏ ਹੋ ਗਏ ਨੇ ਬਾਹਰ। ਕੁਝ ਕੁ ਜੇ ਰੇੜੇ ਅੰਦਰ ਨੇ ਤੇ ਕੁਝ ਰੇੜੇ ਬਾਹਰ ਵੀ ਨਜ਼ਰ ਆ ਰਹੇ ਨੇ। ਸਰਕਾਰ ਵੱਲੋਂ ਛੁੱਟੀ ਦਾ ਐਲਾਨ ਕਰ ਕਰ ਦਿੱਤਾ ਗਿਆ। ਸਫਾਈ ਸੇਵਕ ਜਿੱਥੇ ਛੁੱਟੀ ਮਨਾ ਰਿਹਾ ਵਾ, ਕਿਤੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਨਾਲ ਵੀ ਅਹ, ਅਹ, ਤੁਹਾਨੂੰ ਮਿਲਾਵਾਂਗੇ। ਤੁਸੀਂ ਤੁਸੀਂ ਸਫਾਈ ਸੇਵਕ ਚ ਪੱਕੇ ਪੱਕੇ ਕੰਮ ਕਰਦੇ ਹੋ?
ਨਹੀਂ, ਮੈਂ ਤਾਂ ਪ੍ਰਾਈਵੇਟ ਆ।
ਪ੍ਰਾਈਵੇਟ ਹੈ। ਅੱਜ ਕੂੜਾ ਇੱਥੇ ਆ ਰਿਹਾ ਵਾ, ਇਹ ਕਹਿ ਰਹੇ ਛੁੱਟੀ ਹੋ ਰਹੀ ਆ, ਤੁਸੀਂ ਕੀ ਕਹਿਣਾ ਚਾਹੋਗੇ ਇੱਥੇ?
ਕਹਿਣਾ ਚਾਹੁੰਦੇ ਆ ਵੀ ਇਹ ਪੂਜਾ ਹੋ ਗਈ ਆ ਵੀ ਹੁਣ ਖਾਲੀ ਕਰ- ਖੋਲ ਦੇਣ, ਅਸੀਂ ਸਾਡਾ ਕੂ- ਕੂੜਾ ਘਟ ਜਾਊਗਾ, ਉਹੀ ਕੱਲ ਨੂੰ ਘਟ ਜਾਏਗਾ ਕੰਮ ਇੱਥੇ ਦਾ ਵੀ ਕੱਲ ਨੂੰ ਘਟ ਜਾਊਗਾ।
ਤੁਸੀਂ ਪ੍ਰਾਈਵੇਟ ਹੋ?
ਨਹੀਂ, ਅਸੀਂ ਸ- ਮੁਲਾਜ਼ਮ ਹਾਂ, ਪਰ ਅਸੀਂ ਆਏ ਆ ਵੀ ਵਾਰਡ में ਗੰਦਗੀ ਜ਼ਿਆਦਾ ਫੈਲੀ ਹੈ। ਕੱਲ ਤਿੰਨ ਦਿਨ ਹੋ ਗਏ, ਇੱਥੇ ਕੂੜੇ ਦੀ ਬਹੁਤ ਹੀ ਬ- ਪ੍ਰਭਾਵ ਬੜਿਆ ਹੈ ਵੀ ਕੋਈ ਸੁਣਾਈ ਕਰਦਾ ਨਹੀਂ। ਅਫਸਰ ਆਂਦੇ ਚੀਕਾਂ ਮਾਰਦੇ, ਜਾਓ ਆੜੇ ਉੱਥੇ ਖੁੱਲਿਆ, ਜਾਓ ਡੱਬ ਖੁੱਲਿਆ। ਇੱਥੇ ਆਂਦੇ ਤੇ ਲਾਈਨਾਂ ਲੱਗੀ ਹੁੰਦੀ। ਪ- ਪੱਕੇ ਬੰਦੇ ਵੀ ਪ੍ਰਾਈਵੇਟ ਤੋਂ ਹੈ ਹੀ ਵੀ ਪੱਕੇ ਬੰਦੇ ਵੀ ਇੱਥੇ ਖੜੇ ਰਹਿੰਦੇ ਕਈ ਕਈ ਘੰਟੇ ਤੇ ਛੇ ਘੰਟੇ ਦਾ ਇੰਤਜ਼ਾਰ ਕਰਨਾ ਪੈਂਦਾ। ਕੱਲ ਦਾ ਰੇੜਾ ਸਾਡਾ ਹਜੇ ਤੱਕ ਪਾਇਆ, ਉਹ ਖੜੇ ਅੰਦਰ ਹੀ।
ਜਿੱਥੇ ਪੱਕੇ ਬੰਦੇ ਵੀ ਖੜੇ ਰਹਿੰਦੇ ਆ, ਉੱਥੇ ਕੱਚੇ ਵੀ ਇੱਦਾਂ ਹੀ ਖੜੇ ਰਹਿੰਦੇ ਆ। ਤੇ ਡੰਪ ਦਾ ਫਿਰ ਫਾਇਦਾ ਕੀ ਹੈ?
ਕਦੇ ਕਹਿੰਦੇ ਤਿੰਨ ਮਸ਼ੀਨ ਖਰਾਬ ਹੋ ਗਈ, ਕਦੇ ਕਹਿੰਦੇ ਦੋ ਮਸ਼ੀਨ ਖਰਾਬ ਹੋ ਗਈ, ਛੇ ਮਸ਼ੀਨ।
ਕਿਸ ਕਾਰਨ?
ਜਿਹੜੇ ਜਿਹੜੇ ਸਰਕਾਰੀ ਮੁਲਾਜ਼ਮ, ਕਾਰਪੋਰੇਸ਼ਨ ਦੇ, ਨਗਰ ਨਿਗਮ ਦੇ ਮੁਲਾਜ਼ਮ ਪੰਜਾਬ ਦੇ, ਉਹ ਹੀ ਉਹਨਾਂ ਦਾ ਰੇੜੇ ਖਾਲੀ ਕਰੇ ਜਾਂਦੇ ਆ। ਪਤਾ ਨਹੀਂ ਉਹਨਾਂ ਨੂੰ ਖਰਚਾ ਦਿੰਦੇ ਆ ਡੰਪ ਤੇ, ਕੀ ਕਰਦੇ ਆ, ਕੀ ਨਹੀਂ ਕਰਦੇ ਜੀ। ਸਾਡੇ ਜਿਹੜਾ ਪ੍ਰਾਈਵੇਟ ਕੰਮ ਆ, ਦਿਹਾੜੀ ਮਜ਼ਦੂਰੀ, ਐਕਚੁਅਲੀ ਸਾਨੂੰ ਕੁਝ ਨਹੀਂ ਮਿਲ ਰਹੀ ਸੁਵਿਧਾ। ਸਾਡਾ ਇਹ ਆਬਜੈਕਸ਼ਨ ਹੈਗਾ ਜੀ, ਸਾਡਾ ਕੋਈ ਹੱਲ ਕੀਤਾ ਜਾਵੇ। ਸਾਡੇ ਜਿਹੜਾ ਰੇੜਾ ਹੁਣ ਬਾਹਰ ਖੜਿਆ ਜੀ ਰੋਡ ਤੇ, ਪੁਲਿਸ ਆ ਕੇ ਸਾਨੂੰ ਦਬਕਾ ਮਾਰਦੀ ਹੈ, ਰੇੜਾ ਇੱਥੋਂ ਹਟਾਓ ਬਈ। ਸਾਨੂੰ ਅੰਦਰ ਨਹੀਂ ਵੜਨ ਦਿੰਦੇ। ਕੂੜਾ ਕਿੱਥੇ ਕਿੱਥੇ ਲੈ ਜਾਵਾਂਗੇ? ਗੱਡੀ ਭਰੀ ਹੋਈ ਆ, ਫਲਾਣਾ ਹੋਇਆ ਜੀ, ਢਿਮਕਾ ਹੋਇਆ। ਹੁਣ ਸਾਡਾ ਹੱਲ ਦੱਸੋ, ਕੀ ਕਰੀਏ ਜੀ?
ਦੇਖੋ ਜੀ, ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦਾ ਜਿੱਥੇ ਨਗਰ ਨਿਗਮ ਕਰਮਚਾਰੀ ਆ ਜਿੰਨੇ ਵੀ ਹੈਗੇ ਆ ਉੱਥੇ, ਜਿੰਨੀਆਂ ਜਿੰਨੇ ਵੀ ਆ ਵੱਡੇ ਵੱਡੇ ਆ ਨਗਰ ਨਿਗਮ, ਇਹ- ਇਹਦਾ ਇਹਦਾ ਜਿਹੜਾ ਸੁਨੇਹਾ ਵਾ, ਦਲਿਤ ਸਮਾਜ ਜਿਹੜੇ ਆ ਦੇ ਚੇਅਰਮੈਨ ਆ, ਹਾਲੇ ਹਾਲਾਂ ਦੀ ਵਿੱਚ ਜਿਹੜੇ ਬਣੇ ਆ ਅਹ ਵਿਜੇ ਦਾਨਵ ਜੀ, ਉਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ। ਇਸ ਦੇ ਨਾਲ ਨਾਲ ਕਮਿਸ਼ਨਰ ਸਾਹਿਬ ਤੋਂ ਵੀ ਜਵਾਬ ਮੰਗਿਆ ਜਾਊਗਾ, ਨਗਰ ਨਿਗਮ ਮੇਅਰ ਕੋ ਮੈਡਮ ਕੋ ਵੀ ਜਵਾਬ ਮੰਗਿਆ ਜਾਊਗਾ ਵੀ ਆ ਜਿਹੜੇ ਤਸਵੀਰ ਆ, ਇਹ ਬਾਰ-ਬਾਰ ਇਸ ਤਰ੍ਹਾਂ ਦੀਆਂ ਦਿੱਕਤਾਂ ਕਿਉਂ ਆ ਰਹੀਆਂ ਵਾ। ਇੱਕ ਤਸਵੀਰ ਆ ਦੇਖਣ ਨੂੰ ਦੇਖਣ ਨੂੰ ਮਿਲ ਰਹੀ ਆ, ਇੱਕ ਤਸਵੀਰ ਤੁਹਾਨੂੰ ਹੋਰ ਦੇਖਣ ਨੂੰ ਦਿਖਾਵਾਂਗੇ। ਸਰਕਾਰ ਕਹਿ ਰਹੀ ਆ ਇੱਥੇ ਛੁੱਟੀ ਆ, ਛੁੱਟੀ ਆ। ਤਾਲੇ ਵੀ ਦਿਖਾਵਾਂਗੇ, ਤਾਲੇ ਬਖੂਬੀ ਲੱਗੇ ਹੋਏ ਆ। ਇਹ ਡੰਪ ਦੇ ਜਿਹੜੇ ਦੁਆਰ ਆ ਬੰਦ ਕਰ ਦਿੱਤੇ ਗਏ ਆ, ਇਹ ਜਿਹੜੇ ਆ ਬੰਦ ਆ। ਪਰ ਜਿੱਥੇ ਕਿਤੇ ਨਾ ਇੱਕ ਤਸਵੀਰ ਆ ਜਿਹੜੀ ਸਾਹਮਣੇ ਨਜ਼ਰ ਆ ਰਹੀ ਆ, ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ, ਉਹ ਦੇਖੋ ਰੇੜੇ ਆ ਬਾਹਰ ਆ, ਕਾਫੀ ਜਿਹੜੇ ਰੇੜੇ ਇੱਥੇ ਖੜੇ ਆ। ਤੇ ਇਸ ਦੇ ਨਾਲ ਹੀ ਇੱਕ ਤਸਵੀਰ ਹੋਰ ਤੁਹਾਨੂੰ ਦਿਖਾਵਾਂਗੇ। ਕੁਝ ਕੀ ਦੂਰੀ ਤੇ ਸਰਕਾਰ ਨੇ ਆਪਣੇ ਹੀ ਮੁਲਾਜ਼ਮ, ਨਗਰ ਨਿਗਮ ਹੈਲਥ ਬ੍ਰਾਂਚ ਦੇ ਜਿਹੜੇ ਮੁਲਾਜ਼ਮ ਆ ਉਹ ਬੁਲਾਏ ਹੋਏ ਆ। ਉਹ ਸਾਈਡ ਸੜਕ ਦੇ ਕਿਨਾਰੇ ਪ੍ਰਤਾਪ ਚੌਂਕ ਵਿਖੇ, ਜਿੱਥੇ ਕਿ ਕ੍ਰੇਨ ਵੀ ਖੜੀ ਆ, ਕੂੜਾ ਚੱਕ ਰਹੀ ਆ, ਲਿਫਟਿੰਗ ਕਰ ਰਹੀ ਆ ਕੂੜਾ। ਤੇ ਇਹ ਇਹ ਸਰਕਾਰ ਦੀ ਜਾਂ ਤਾਂ
ਜਗ੍ਹਾ ਤੇ ਦਿਓ ਸਾਨੂੰ, ਜਗ੍ਹਾ ਵੀ ਦਿਓ ਸਾਨੂੰ।
ਕੀ ਕਹਿਣੇ ਹੋ?
ਜਗ੍ਹਾ ਤਾਂ ਦਿਓ ਸਾਨੂੰ ਸੁੱਟਣ ਵਾਸਤੇ। ਮਾਰਕੀਟ ਵਾਲੇ ਸਾਡੇ ਪੁਲਿਸ ਵਾਲਿਆਂ ਨੂੰ ਲੈ ਆਉਂਦੇ ਆ, ਸਾਨੂੰ ਅਹ, ਧਮਕੀਆਂ ਦਿੰਦੇ, ਇੱਥੇ ਕੂੜਾ ਨਹੀਂ ਸੁੱਟਣਾ, ਇੱਥੇ ਇਹ ਨਹੀਂ ਕਰਨਾ। ਤੇ ਸਾਨੂੰ ਜਗ੍ਹਾ ਤੇ ਦਵਾਓ ਫਿਰ। ਅਸੀਂ ਸੇਵਾ ਕਰਦੇ ਜਾਂ ਤੁਹਾਡੇ ਘਰਾਂ 'ਚੋਂ ਕੂੜੇ ਲੈ ਕੇ ਆਉਂਦੇ ਆ। ਅਸੀਂ ਕਿਹੜਾ ਬਾਹਰੋਂ ਲੈ ਕੇ ਆਉਂਦੇ, ਘਰੋਂ ਲੈ ਕੇ ਆਉਂਦੇ ਆ। ਦੱਸੋ ਜਰਾ ਕੁ, ਅਸੀਂ ਕਿੱਥੇ ਲਿਆਈਏ ਕੂੜਾ, ਕਿੱਥੋਂ ਲੈ ਕੇ ਆਈਏ, ਕਿੱਥੇ ਲਿਜਾਈਏ ਕੂੜਾ? ਸਾਰੀ ਸਾਰੀ ਦਿਹਾੜੀ ਪੰਜ ਪੰਜ ਛੇ ਛੇ ਘੰਟੇ ਭੁੱਖੇ ਪਿਆਸੇ ਅਸੀਂ ਖੜੇ ਰਹਿੰਦੇ।
ਤੁਸੀਂ ਵੀ ਆਪਣਾ ਘਰਾਂ ਦੇ, ਕੱਲ ਦਾ ਦੀਵਾਲੀ ਦਾ ਤਿਉਹਾਰ ਆ, ਤੁਸੀਂ ਵੀ ਮਨਾਓ ਆਪਣੇ ਘਰਾਂ 'ਚ। ਤੁਹਾਨੂੰ ਤੁਹਾਨੂੰ ਕੋਈ ਤੁਹਾਨੂੰ ਕੋਈ ਟੈਨਸ਼ਨ ਜੇ ਸਰਕਾਰ ਛੁੱਟੀ ਹੈ ਤਾਂ?
ਤੇ ਮੇਰੀ ਗੱਲ ਸੁਣੋ, ਸਾਨੂੰ ਫਿਰ ਜਿਹੜੇ ਘਰਾਂ ਵਾਲੇ ਆ ਉਹ ਸਾਨੂੰ ਬੋਲਦੇ ਆ, ਅਸੀਂ ਤੁਹਾਨੂੰ ਪੈਸੇ ਦਿੱਤੇ ਆ, ਤੁਸੀਂ ਸਾਡੇ ਅੰਦਰ ਕੂੜਾ ਪਿਆ ਕਿਉਂ ਨਹੀਂ ਚੱਕਿਆ ਸਾਨੂੰ?
ਸੁਣਨ ਚ ਆਇਆ ਵੀ-
ਉਹ ਫਿਰ ਫਿਰ ਉਹ ਪ੍ਰਧਾਨਾਂ ਕੋਲ ਸ਼ਿਕਾਇਤਾਂ ਕਰਦੇ।
ਸੁਣਨ ਚ ਆਇਆ ਵਾ ਸਰਕਾਰੀ ਡੰਪ ਹੋਣ ਦੇ, ਦੇ- ਸਰਕਾਰ ਦੀ ਦੇਖ ਰੇਖ ਹੋਣ ਦੇ ਬਾਵਜੂਦ ਵੀ ਇੱਥੋਂ ਦੇ ਜਿਹੜੇ ਮੁਲਾਜ਼ਮ ਆ, ਸੁਣਨ ਚ ਆਇਆ ਵੀ ਇਹ ਪੈਸਿਆਂ ਦੀ ਮੰਗ ਕਰਦੇ ਪਏ ਆ। ਦਿੰਦੇ ਹੋ ਪੈਸੇ ਤੁਸੀਂ?
ਅਸੀਂ ਨਹੀਂ ਪੈਸੇ ਦਿੰਦੇ ਵੈਸੇ। ਅਹ ਇਹ ਨਹੀਂ ਪਤਾ ਲੈਂਦੇ ਆ ਜਾਂ ਨਹੀਂ ਲੈਂਦੇ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਪਰ ਇੱਕ ਗੱਲ ਹੈ, ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੇ ਇੱਥੇ ਆਣ ਕੇ ਰੇੜਾ ਖਾਲੀ ਹੋ ਜਾਵੇ, ਅਸੀਂ ਚਲੇ ਜਾਈਏ।
ਨਹੀਂ, ਮਜਬੂਰਨ ਆਖਰ ਰੇੜਾ ਬਾਹਰ ਖੜਾ ਰਹੂਗਾ, ਪੁਲਿਸ ਵਾਲੇ ਤੁਹਾਨੂੰ ਪਰੇਸ਼ਾਨ ਕਰਨਗੇ ਆਖਰਕਾਰ ਤਾਂ।
ਲੈ
ਆਖਰਕਾਰ ਤੁਹਾਨੂੰ ਕਿਤੇ ਨਾ ਕਿਤੇ ਰੇੜਾ ਖਾਲੀ ਕਰਾਉਣ ਲਈ ਕੋਈ ਨਾ ਕੋਈ ਮੁਆਵਜ਼ਾ ਇਵਜ਼ ਵਿੱਚ ਪੈਸੇ ਦੇ- ਦੇਣੇ ਪੈਂਦੇ ਆ?
ਨਹੀਂ ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ, ਜਿੱਦਾਂ ਵੀ ਆ ਮੁਲਾਜ਼ਮ ਆ ਜਿਹੜੇ ਆ ਰੇੜੇ ਵਾਲੇ ਪ੍ਰਾਈਵੇਟ ਆ, ਉਹ ਵੀ ਇੱਥੇ ਕੋਈ ਪੈਸਾ ਪੈਸੇ ਤੇ ਲਈ ਕੋਈ ਗੱਲਬਾਤ
ਨਹੀਂ, ਪੈਸੇ ਦੀ ਤਾਂ ਕੋਈ ਗੱਲਬਾਤ ਨਹੀਂ ਦੇਖੀ ਆਪਾਂ, ਕੋਈ ਕਿਸੇ ਨੂੰ ਲੈਂਦਾ ਦਿੰਦਾ ਨਹੀਂ ਦੇਖਿਆ ਆਪਾਂ। ਆਪਾਂ ਇਹ ਕਹਿਣ ਲੱਗੇ
ਕੰਮ ਕਿਉਂ ਨਹੀਂ ਹੋ ਰਿਹਾ? ਕੰਮ ਕਿਉਂ ਨਹੀਂ ਹੋ ਰਿਹਾ?
ਨਹੀਂ ਹੋ ਰਿਹਾ ਬਈ।
ਕਿਸ ਕਾਰਨ ਰੋਕ ਰਿਹਾ ਕੰਮ?
ਕੰਮ ਤਾਂ ਇਹਨਾਂ ਨੂੰ ਇਹੀ ਪਤਾ ਬਈ ਇਹ ਇਹ ਜਿਹੜੇ ਕੰਪਨੀ ਵਾਲੇ ਨੂੰ ਠੇਕਾ ਦਿੱਤਾ ਹੈ ਇਹਨਾਂ ਨੇ।
ਮਸ਼ੀਨਾਂ
ਮਸ਼ੀਨਾਂ ਕਾਮਯਾਬ ਨਹੀਂ ਹੈ ਸਰ ਜੀ। ਮਸ਼ੀਨਾਂ ਕभी ਬਲੇਡ ਖਰਾਬ ਹੋ ਜਾਂਦਾ, ਕभी ਕੁਛ ਹੋ ਜਾਂਦਾ। ਚਾਰ ਮਸ਼ੀਨਾਂ ਵਿੱਚੋਂ ਇੱਕ ਦੋ ਹੀ ਚੱਲਦੀਆਂ ਜੀ।
ਚੰਗੀ ਗੁਣਵੱਤਾ ਦੀ ਮਸ਼ੀਨ ਪਹਿਲਾਂ ਦੇਖ ਕੇ ਨਹੀਂ ਲਗਾਈ ਲਗਾਈ ਗਈ?
ਪਤਾ ਨਹੀਂ ਸਰ ਜੀ, ਬਹੁਤ ਔਖਾ ਸਾਰੀ ਪਬਲਿਕ।
ਇੱਕ ਹੀ ਡੱਬਾ ਚੱਲਦਾ, ਦੂਜਾ
ਅਸੀਂ ਸਾਰੀ ਸਾਰੀ ਦਿਹਾੜੀ ਖੜੇ ਰਹੀਦਾ। ਇੱਕ ਰੇੜੇ ਨੂੰ ਸਾਰੀ ਦਿਹਾੜੀ ਛੇ ਸੱਤ ਵੱਜ ਜਾਂਦੇ ਸ਼ਾਮ ਨੂੰ ਜੀ ਸਾਨੂੰ। ਬਹੁਤ ਪਰੇਸ਼ਾਨ।
ਰੇੜਾ ਖ- ਖੜਾ ਕਰਕੇ ਪਹਿਲਾਂ ਤਾਂ ਘਰਾਂ ਚੋਂ ਕੂੜਾ ਇਕੱਠਾ ਕਰ- ਇਕੱਤਰਿਤ ਕਰਨਾ ਵਾ, ਫਿਰ ਉਸ ਤੋਂ ਬਾਅਦ ਇੱਥੇ ਵੇਟ ਕਰਨੀ ਆ, ਖਾਲੀ ਆ, ਸਾਰੀ ਦਿਹਾੜੀ ਮੈਲੇ ਕੁਚਲੇ ਰਹਿੰਦੇ ਹੋ।
ਔਰ ਜੀ ਸਾਰੀ ਦਿਹਾੜੀ ਇੱਥੇ। ਕੱਲ ਵੀ ਦੀਵਾਲੀ ਸੀ, ਅਸੀਂ ਇੱਥੇ ਹੀ ਰਹੇ, ਸ਼ਾਮ ਨੂੰ ਘਰੇ ਗਏ ਆ ਜੀ। ਏਦਾਂ ਹੀ ਅਸੀਂ ਇੱਥੇ ਬੈਠੇ ਰਹੇ ਰੋਡ ਤੇ ਜੀ, ਬਹੁਤ ਔਖਾ ਹੋਇਆ ਪਿਆ।
ਇੱਕ ਪ੍ਰਾਈਵੇਟ ਆ ਜਿਹੜੇ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਇਕੱਤਰਿਤ ਕਰਦੇ ਆ, ਇਹਨਾਂ ਦੇ ਵੀ ਘਰਾਂ ਵਿੱਚ ਅਹ, ਪਰਿਵਾਰ ਹੋਣਗੇ, ਬੱਚੇ ਹੋਣਗੇ, ਪਰ ਇਹਨਾਂ ਦੀ ਦੀਵਾਲੀ ਆ ਕੂੜੇ ਦੇ ਢੇਰ ਦੇ ਵਿੱਚ ਹੀ ਕੱਲ੍ਹ ਦੀ ਇਸ ਤਰ੍ਹਾਂ ਹੀ ਗੁਜ਼ਰ ਰਹੀ ਆ। ਅੱਜ ਵਿਸ਼ਵਕਰਮਾ ਡੇ ਦਾ ਦਿਨ ਵੀ ਹੋ ਗਿਆ, ਪਰ ਇਹ ਦੀਵਾਲੀ ਹੱਲੇ ਵੀ ਕੂੜੇ ਦੇ ਢੇਰ ਆ ਇਸ ਤਰ੍ਹਾਂ ਹੀ ਲੱਗੇ ਹੋਏ ਨੇ। ਇੱਕ ਤਸਵੀਰ ਹੋਰ ਤੁਹਾਨੂੰ ਅਹ, ਦਿਖਾ ਦਿਖਾਵਾਂਗੇ। ਆ ਦੇਖ ਸਕਦੇ ਹੋ ਤੁਸੀਂ, ਆ ਤਸਵੀਰ ਆ। ਆ ਦੇਖੋ, ਕੂੜੇ ਦੇ ਜਿਹੜੇ ਆ ਅ, ਰੇੜੇ ਆ ਬਾਹਰ ਖੜੇ ਆ। ਆ ਪੂਰਾ ਕੂੜਾ ਥਾਂ ਥਾਂ ਤੇ ਕੂੜਾ ਬਿਖਰਿਆ ਹੋਇਆ ਵਾ। ਆ ਜਿੱਥੇ ਕਿ ਸਰਕਾਰ ਦੀ ਅਸੀਂ ਅ, ਸਰਕਾਰ ਦਾ ਅ, ਲੁਧਿਆਣਾ ਪ੍ਰਸ਼ਾਸਨ ਇੱਕ ਦਾਅਵਾ ਕਰਦਾ ਵਾ ਵੀ ਜਿੱਥੇ ਕਿ ਆ ਆ, ਆ ਦੇਖ ਸਕਦੇ ਹੋ ਤੁਸੀਂ ਕਿ ਅਸੀਂ ਪੂਰਾ ਜਿਹੜਾ ਕੰਮ ਆ ਬਖੂਬੀ ਕਰ ਰਹੇ ਆ। ਸ਼ਹਿਰ ਦੀ ਸਫਾਈ ਸਵੱਛ ਭਾਰਤ ਅਭਿਆਨ ਦੇ ਤਹਿਤ ਜਿਹੜਾ ਅੱਜ ਕਿਉਂ ਜਿਹੜਾ ਮਿਆਰ ਉਹ ਦਿਨ ਪ੍ਰਤੀ ਪ੍ਰਤੀ ਦਿਨ ਲੁਧਿਆਣੇ ਦਾ ਗਿਰਦਾ ਜਾ ਰਿਹਾ, ਇਹ ਵੀ ਇੱਕ ਅਹ, ਸਵਾਲੀਆ ਨਿਸ਼ਾਨ ਖੜਾ ਕਰਦਾ ਵਾ। ਨਗਰ ਨਿਗਮ ਲੁਧਿਆਣਾ ਦੇ ਡੰਪ ਤੇ ਇੱਥੇ ਖੜੇ ਆ, ਪ੍ਰਤਾਪ ਚੌਂਕ ਦੇ ਤਸਵੀਰਾਂ ਆਸ-ਪਾਸ ਦੀਆਂ ਵਾ। ਇੱਕ ਉਹ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ, ਉਹ ਪਾਸ ਸਰਕਾਰੀ ਮੁਲਾਜ਼ਮ ਛੁੱਟੀ ਹੋਣ ਦੇ ਬਾਵਜੂਦ ਵੀ ਛੁੱਟੀ ਹੋਣ ਦੇ ਬਾਵਜੂਦ ਵੀ ਉੱਥੇ ਕੰਮ ਕਰ ਰਹੇ ਨੇ। ਉਹਨਾਂ ਕੋਲ ਵੀ ਜਾਂਦੇ ਆ ਤੇ ਸਾਰਾ ਜਾਇਜ਼ਾ ਲੈਂਦੇ ਆ, ਖਬਰ ਦਾ ਸਾਰਾ ਜਾਇਜ਼ਾ ਲਵਾਂਗੇ। ਅੱਜ ਸਰਕਾਰੀ ਆ ਜਿੱਥੇ ਡੰਪ ਬੰਦ ਆ, ਪਰ ਸਰਕਾਰੀ ਮੁਲਾਜ਼ਮ ਕਿਉਂ ਕਿਉਂ ਕੰਮ ਕਰ ਰਹੇ ਨੇ? ਕੀ ਗੱਲ, ਕਿਤੇ ਛੁੱਟੀ ਤੇ ਕਿਤੇ ਅਹ, ਪੂਰਾ ਕੰਮ ਹੋ ਰਿਹਾ ਵਾ? ਇਹ ਬ- ਇਹ ਚੱਲ ਕੀ ਰਿਹਾ ਵਾ? ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਇੱਕ ਤਸਵੀਰ ਆ ਵੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ, ਤੁਸੀਂ ਦੇਖ ਸਕਦੇ ਹੋ ਬਖੂਬੀ ਆ। ਤੁਸੀਂ ਦੇਖ ਸਕਦੇ ਹੋ ਆ ਜਿਹੜੀ ਤਸਵੀਰ ਆ, ਜਿਹੜੀ ਇੱਥੇ ਜਿਹੜਾ ਕੰਮ ਆ, ਛੁੱਟੀ ਹੋਣ ਦੇ ਬਾਵਜੂਦ ਵੀ ਸਰਕਾਰੀ ਆ ਜਿਹੜੇ ਮੁਲਾਜ਼ਮ ਆ, ਇਹ ਜਿਹੜਾ ਡੰਪ ਲੈ ਕੇ, ਕ੍ਰੇਨ ਲੈ ਕੇ ਕੰਮ ਕਰ ਰਹੇ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਲੇ ਲੱਗੇ ਹੋਏ ਨੇ, ਇੱਕ ਪਾਸੇ ਜਿਹੜਾ ਬਾਹਰ ਲੜਾਈ ਵੀ ਹੋ ਰਹੀ ਆ ਤੇ ਉੱਥੇ ਜਿਹੜੇ ਡੰਪ ਦੇ ਉੱਤੇ ਵੀ ਕੂੜੇ ਦੀ ਜਿਹੜੀਆਂ ਰੇਹੜੀਆਂ ਅੰਦਰ ਲਓ, ਪਰ ਉਹ ਮੁਲਾਜ਼ਮ ਛੁੱਟੀ ਦਾ ਨਕਾਰ ਕੇ ਕਿ ਇਹਨਾਂ ਨੂੰ ਨਕਾਰਿਆ ਜਾ ਰਿਹਾ ਵੀ ਇਹ ਛੁੱਟੀ ਆ। ਆ ਇੱਕ ਸਰਕਾਰੀ ਮੁਲਾਜ਼ਮ ਆ, ਉਹਨਾਂ ਦਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ, ਆ ਕੂੜੇ ਦੇ ਢੇਰ ਆ, ਇੱਥੋਂ ਪੂਰਾ ਕਰੇਨਾਂ ਦਾ ਸਫਾਇਆ, ਕਰੇਨਾਂ ਨੇ ਸਫਾਇਆ ਕੀਤਾ ਵਾ। ਇੱਕ ਪਾਸੇ ਤਾਂ ਡੰਪ ਬੰਦ ਆ, ਦੂਜੇ ਪਾਸੇ ਸਰਕਾਰੀ ਮੁਲਾਜ਼ਮ ਆ ਜਿਹੜੇ ਕੰਮ ਵਿੱਚ ਰੁੱਝੇ ਹੋਏ ਨਜ਼ਰ ਆ ਰਹੇ ਨੇ। ਇਹ ਸਵਾਲੀਆ ਨਿਸ਼ਾਨ ਖੜੇ ਕਰਦਾ ਨਗਰ ਨਿਗਮ ਲੁ- ਲੁਧਿਆਣਾ ਤੇ ਆਪਣੇ ਹੀ ਮੁਲਾਜ਼ਮਾਂ ਨੂੰ ਛੁੱਟੀ ਨਾ ਹੋ ਕੇ ਕੰਮ ਤਾਂ ਕਰਵਾਇਆ ਜਾ ਰਿਹਾ, ਪਰ ਦੂਜੇ ਪਾਸੇ ਜਿਹੜੀ ਆ ਮਸ਼ੀਨਾਂ ਵਾ, ਕਹਿਣ ਵਿੱਚ ਆ ਰਿਹਾ ਵਾ ਮਸ਼ੀਨਾਂ ਵੀ ਬਹੁਤ ਖਰਾਬ ਨਜ਼ਰ ਆ ਰਹੀਆਂ ਨੇ। ਇਸ ਦੇ ਸਬੰਧ ਵਿੱਚ ਇੱਕ ਨਗਰ ਨਿਗਮ ਲੁਧਿਆਣਾ ਨਾਲ ਵੀ ਗੱਲਬਾਤ ਕੀਤੀ ਜਾਊਗੀ ਤੇ ਮੇਅਰ ਮੈਡਮ ਨਾਲ ਗੱਲਬਾਤ ਕੀਤੀ ਜਾਊਗੀ, ਕਮਿਸ਼ਨਰ ਨਾਲ ਸਾਹਿਬ ਨਾਲ ਗੱਲ ਗੱਲਬਾਤ ਕੀਤੀ ਜਾਊ। ਇਸ ਤਰ੍ਹਾਂ ਦੀਆਂ ਦਿੱਕਤਾਂ ਆ, ਤੁਸੀਂ ਤਾਂ ਬਹੁਤ ਕੰਮ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਅਹ, ਦੇਖੋ ਤਸਵੀਰਾਂ ਜਿਹੜੀਆਂ ਸ਼ਹਿਰ ਵਾਸੀਆਂ ਲਈ ਸਹੀ ਨਜ਼ਰ ਨਹੀਂ ਆ ਰਹੀਆਂ। ਇੱਕ ਸਵਾਲੀਆ ਨਿਸ਼ਾਨ ਖੜਾ ਕਰਦਾ ਨਗਰ ਨਿਗਮ ਲੁਧਿਆਣਾ ਤੇ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਆ ਤਸਵੀਰ ਆ ਸਾਹਮਣੇ ਨਜ਼ਰ ਆ ਰਹੀ ਆ, ਇਹ ਨਗਰ ਨਿਗਮ ਲੁਧਿਆਣਾ ਨਾਲ ਸੰਬੰਧਿਤ ਇਹ ਬਣਾਈਆਂ ਜਿਹੜੀਆਂ। ਅਹ ਭਾਜੀ ਇੱਕ ਮਿੰਟ ਆਇਓ, ਗੱਲ ਕਰਿਓ। ਆ ਤੁਹਾਡਾ ਆ ਜਿਹੜੀ ਕ੍ਰੇਨ ਆ, ਇਹ ਕੌਣ ਆਪਰੇਟ ਕਰ ਰਿਹਾ?
ਭਾਈ ਭਰਾ ਹੀ ਹੈ ਮੇਰਾ, ਹੈ ਨੀ ਗਾ ਵੀਰੇ, ਉਹ ਕੰਮ ਗਏ ਆ ਭਾਜੀ, ਆਣਗੇ ਗੱਲ ਕਰ ਲੈ, ਮੈਨੂੰ ਤਾਂ ਪਤਾ ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਹੋਰ ਕੰਮ ਕਰਦਾ, ਮੈਨੂੰ ਪਤਾ ਨਹੀਂਗਾ।
ਉਹ ਸਰਕਾਰੀ ਮੁਲਾਜ਼ਮ ਨੇ? ਤੇ ਕਰੇਨਾਂ ਖੜੀਆਂ ਵਾ, ਉਧਰ ਤਾਲੇ ਲੱਗੇ ਹੋਏ, ਇੱਕ ਪਾਸੇ ਦੁਨੀਆ ਕੰਮ ਕਰਦੀ ਪਈ, ਇੱਕ ਪਾਸੇ ਕੰਮ ਨਹੀਂ ਕਰਦੀ। ਆ ਤੁਸੀਂ ਤਸਵੀਰ ਆ ਦੇਖ ਸਕਦੇ ਹੋ, ਆ ਕ੍ਰੇਨ ਖੜੀ ਆ, ਉਹ ਕੂੜੇ ਦੇ ਅਹ, ਸਰਕਾਰੀ ਆ। ਇਧਰ ਆਓ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇਹ ਜਿਹੜੀ ਤਸਵੀਰ ਆ ਦਿਖਾਈ ਜਾਵੇ। ਆ ਜਿਹੜਾ ਨਗਰ ਨਿਗਮ ਲੁਧਿਆਣਾ ਦਾ ਜਿਹੜਾ ਟਰੱਕ ਆ ਇੱਥੇ ਖੜਾ ਵਾ, ਸੇਵਾ ਵਿੱਚ ਖੜਾ ਵਾ, ਸਵੱਛ ਭਾਰਤ ਅਭਿਆਨ ਦੇ ਆ ਲੱਗੇ ਹੋਏ ਨੇ ਨਗਰ ਨਿਗਮ ਐਮਸੀਐਲ ਲੁਧਿਆਣਾ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਇਹਦੀਆਂ ਤਸਵੀਰਾਂ ਦਿਖਾਈਆਂ ਜਾਣ। ਦੂਜੇ ਪਾਸੇ ਇੱਕ ਟਰੱਕ ਹੋਰ ਲੱਗਿਆ ਵਾ, ਆ ਆ, ਦੂਜੇ ਪਾਸੇ ਇੱਕ ਟਰੱਕ ਹੋਰ ਲੱਗਿਆ ਵਾ, ਤੁਹਾਨੂੰ ਦਿਖਾ ਦਿਖਾ ਦਿੰਦੇ ਆ। ਇਸ ਦੀਆਂ ਵੀ ਤਸਵੀਰਾਂ ਅ, ਨਜ਼ਰ ਆ ਰਹੀਆਂ ਨੇ। ਅੱਜ ਡਿਊਟੀ ਦੌਰਾਨ ਹੈ, ਪਰ ਕਿਤੇ ਨਾ ਕਿਤੇ ਜਿਹੜੀਆਂ ਡਰਾਈਵਰ ਆ, ਕਿਤੇ ਗਏ ਹੋਏ ਆ, ਗੱਲਬਾਤ ਕਰਦੇ ਆ। ਆ ਵੀ ਨਗਰ ਨਿਗਮ ਲੁਧਿਆਣਾ ਦਾ ਜਿਹੜਾ ਟਰੱਕ ਆ, ਜਿਹੜੀ ਗੱਲਬਾਤ ਕਰਦੇ ਆ ਸਰਕਾਰ ਦੇ ਵਿੱਚ ਜਿਹੜਾ ਅਹ, ਅਹ, ਜਿੱਥੇ ਕੰਮ ਤਾਂ ਕਰਦੇ ਆ, ਜਿੱਥੇ ਆ ਚੌਦਾਂ ਚੌਦਾਂ ਛੱਤੀ ਟਰੱਕ ਆ, ਠੀਕ ਉਹਦੇ ਸਾਹਮਣੇ ਡੰਪ ਆ, ਬੰਦ ਆ ਨਜ਼ਰ ਆ ਰਿਹਾ ਨੇ। ਉਹਦੇ ਉੱਤੇ ਤੁਹਾਨੂੰ ਦਿਖਾਵਾਂਗੇ ਕਲੋਜ਼ ਕਰਕੇ ਜਿਹੜੀਆਂ ਫੋਟੋਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਉਹ ਦੇਖੋ, ਆ ਦੇਖ ਸਕਦੇ ਆ ਤੁਸੀਂ ਡੰਪ ਦੇ ਬਾਹਰ ਡੰਪ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਖੂਬੀ ਇਹ ਜਿਹੜੀਆਂ ਰੇੜੀਆਂ ਖੜੀਆਂ ਵਾ, ਛੁੱਟੀ ਦਾ ਮਾਹੌਲ ਬਣਿਆ। ਇੱਕ ਦੂਜੇ ਪਾਸੇ ਸਰਕਾਰੀ ਮੁਲਾਜ਼ਮ ਕੰਮ ਤੇ ਆਉਂਦੇ ਨੇ ਛੁੱਟੀ ਦੌਰਾਨ ਵੀ, ਪਰ ਇਹ ਡੰਪ ਆ ਕਿਤੇ ਨਾ ਕਿਤੇ ਬੰਦ ਕੀਤਾ ਜਾ ਰਿਹਾ ਵਾ। ਇੱਥੇ ਲੜਾਈ ਹੋਣ ਦੇ ਵੀ ਪੂਰੇ ਚਾਂਸਸ ਨਜ਼ਰ ਆ ਰਹੇ ਨੇ। ਆ ਜਿਹੜੇ ਕੱਚੇ ਮੁਲਾਜ਼ਮ ਆ, ਪ੍ਰਾਈਵੇਟ ਮੁਲਾਜ਼ਮ ਆ, ਜਿਹੜੇ ਘਰਾਂ ਚੋਂ ਕੂੜਾ ਇਕੱਤਰਿਤ ਕਰਦੇ ਆ, ਉਹ ਕਿਤੇ ਨਾ ਕਿਤੇ ਲੜ ਰਹੇ ਨੇ ਵੀ ਅਸੀਂ ਕੂੜਾ ਲੈ ਕੇ ਕਿੱਥੇ ਜਾਈਏ, ਘਰ ਤਾਂ ਨਹੀਂ ਲੈ ਕੇ, ਆਖਿਰਕਾਰ ਇਹ ਕੂੜਾ ਘਰ ਤਾਂ ਨਹੀਂ ਲੈ ਕੇ ਜਾਣਾ। ਸ਼ਹਿਰ ਦੇ ਵਿੱਚ ਰਾਤ ਦੀਵਾਲੀ ਹੋਣ ਦੇ ਕਰਕੇ ਕੂੜਾ ਹੱਦ ਨਾਲੋਂ ਵੱਧ ਇਕੱਤਰਿਤ ਹੋ ਹੋ ਚੁੱਕਿਆ ਵਾ। ਇਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ।